ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਵਲੋਗ ਦੇ ਵਿੱਚ। ਤੇ ਕਰਤਾ ਜੀ ਆਪਾਂ ਅੱਜ ਦਾ ਵਲੋਗ ਸਟਾਰਟ। ਰਾਤ ਲੇਟ ਹੋਣ ਕਰਕੇ ਲੇਟ ਸੁੱਤੇ ਸੀ ਤੇ ਸਵੇਰੇ ਲੇਟ ਉੱਠੇ ਆ। ਰਾਤ ਐਡੀਟਿੰਗ ਐਡੀਟਿੰਗ ਕਰਦੇ ਰਹੇ ਵੀਡੀਓ ਦੀ, ਐਡੀਟਿੰਗ ਕਰਦੇ ਆ ਵੱਜ ਗਏ ਇੱਕ ਦੋ, ਤੇ ਨੀਂਦ ਪੂਰੀ ਹੋਈ ਜਾ ਕੇ ਸਵੇਰੇ। ਤੇ ਹੁਣ ਆਪਾਂ ਜਾਂਦੇ ਪਏ ਆਪਣੇ ਸ਼ਹਿਰ ਵੱਲ ਨੂੰ, ਦਿਖਾਉਂਦੇ ਹਾਂ ਤੁਹਾਨੂੰ ਅੱਗੇ ਕਿੱਥੇ ਕਿੱਥੇ ਜਾ ਰਹੇ ਆ, ਕੀ ਕੁਛ ਕਰਨ ਜਾ ਰਹੇ ਆ। ਫਿਲਹਾਲ ਇੰਨਾ ਕੰਮ ਕੰਮ ਹੈ ਨਹੀਂ, ਕੰਮ ਥੋੜਾ ਥੋੜਾ ਬਹੁਤ ਹੀ ਹੈ। ਜੀਭ ਫਲ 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 ਜੀਭ ਲਫ ਲਫਾਈ, ਆਵਾਜ਼ ਥੋੜੀ ਜਿਹੀ ਗਬ ਗਬਰਾਈ, ਫੰਬਲ ਹੋ ਰਿਹਾ ਥੋੜਾ ਜਿਹਾ। ਅੱਜ ਕੋਈ ਚੱਕਰ ਨਹੀਂ, ਆਪਾਂ ਕੱਟ ਕੁੱਟ ਨਹੀਂ ਲੈਂਦੇ, ਰੀਟੇਕ ਨਹੀਂ ਲੈਂਦੇ, ਬਸ ਐਂ ਚੱਲਣ ਦੇਣਾ। ਕੋਈ ਨਹੀਂ, ਜੇ ਤੁਹਾਨੂੰ ਵਧੀਆ ਲੱਗਣਾ ਉਂਝ ਲੱਗ ਜਾਣਾ, ਨਹੀਂ ਲੱਗਣਾ ਤਾਂ ਨਹੀਂ ਲੱਗਣਾ, ਕਿ ਨਹੀਂ? ਤੇ ਚਲੋ ਮਿਲਦੇ ਆਪਾਂ ਅੱਗੇ। ਲਿੰਗ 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 ਲਿੰਗ। ਹਾਂਜੀ, ਲਓ ਜੀ, ਆਪਣਾ ਕੰਮ ਕੁਮ ਨਿਬੜ ਗਿਆ ਤੇ ਕੰਮ ਧੰਦਾ ਕਰ ਲਿਆ ਸਾਰਾ। ਹੁਣ ਲੱਗੀ ਭੁੱਖ ਬੜੀ ਯਾਰ, ਸਵੇਰ ਦੇ ਨਿਕਲਿਆ ਘਰੋਂ, ਇਹ ਖਾਧਾ ਪੀਤਾ ਕੁਛ ਹੈ ਨਹੀਂ ਸੀ, ਹੁਣ ਕੁਝ ਖਾਣੇ ਪੀਣੇ ਆ, ਕਿਉਂਕਿ ਜੇ ਖਾਈਏ ਪੀਏ ਨਾ ਟਾਈਮ ਤੇ ਤਾਂ ਬੋਡੀ ਨੇ ਸਰਵਾਈਵ ਕਰਨਾ ਹੈ, ਹਨਾ? ਇਹ ਤਾਂ ਹੈ ਨਹੀਂ ਵੀ ਨਾਲ ਦੇ ਨੇ ਖੜ ਜਾਣਾ, ਤਾਂ ਫਿਰ ਧੱਕੇ ਮੁੱਕੀ ਨਾਲ ਫਿਰ ਆਪਾਂ ਤੁਰਦੇ ਆ, ਜਦੋਂ ਚੱਲਦੇ ਆ, ਗੱਲਬਾਤ ਕਰਦੇ ਆ ਜਾਂ ਬੋਡੀ ਦੀ ਕੋਈ ਵੀ ਮੂਵਮੈਂਟ ਕਰਦੇ ਆ, ਤਾਂ ਬੋਡੀ ਨੇ ਨਾ ਫਿਰ ਸਰਵਾਈਵ ਕਰਨ ਵਾਸਤੇ ਆਪਣੀ ਫੈਟ ਖਾਣੀ ਸ਼ੁਰੂ ਕਰ ਦੇਣੀ ਹੈ। ਤਾਂ ਜਦੋਂ ਫੈਟ ਖਾਣੀ ਬੋਡੀ ਸ਼ੁਰੂ ਕਰ ਦਿੰਦੀ ਹੈ, ਫਿਰ ਬੋਡੀ ਲੋ ਹੋਣ ਲੱਗ ਜਾਂਦੀ ਹੈ, ਐਨਰਜੀ ਲੈਵਲ ਲੋ ਹੋਣ ਲੱਗ ਜਾਂਦਾ, ਤੇ ਉਹਦੇ ਕਰਕੇ ਫਿਰ ਆਪਣੇ ਕੋਲੋਂ ਜੇ ਆਪਣਾ ਵਰਕਆਊਟ ਵੀ ਹੁੰਦਾ ਤਾਂ ਉਹਦੀ ਪਰਫੋਰਮੈਂਸ ਵਧੀਆ ਨਹੀਂ ਹੁੰਦੀ, ਤੇ ਜਾਂ ਆਪਾਂ ਲੇਜ਼ੀ ਜਿਹੇ ਹੋ ਜਾਂਦੇ ਹਾਂ, ਐਕਟਿਵ ਜਿਹੇ ਨਹੀਂ ਹੁੰਦੇ, ਹਨਾ, ਢਿੱਲੇ ਢਿੱਲੇ ਹੋ ਜਾਂਦੇ ਹਾਂ। ਤਾਂ ਇਸ ਲਈ ਜਦੋਂ ਤੁਹਾਨੂੰ ਭੁੱਖ ਲੱਗਦੀ ਨਾ, ਉਦੋਂ ਖਾ ਪੀ ਲਿਆ ਕਰੋ, ਜ਼ਿਆਦਾ ਟਾਈਮ ਨਾ ਪਾਇਆ ਕਰੋ, ਚਾਹੇ ਫੁੱਲ ਰੱਜ ਕੇ ਨਾ ਖਾਓ, ਪਰ ਥੋੜਾ ਬਹੁਤ ਕੁਝ ਚੱਜ ਨਾਲ ਜ਼ਰੂਰ ਖਾ ਲਓ, ਹਨਾ? ਜੇ ਤੁਸੀਂ ਫਾਸਟ ਫੂਡ ਵੀ ਖਾਣਾ ਹੈ, ਕਿਉਂਕਿ ਆਪਾਂ ਹੁਣ ਫਾਸਟ ਫੂਡ ਹੀ ਖਾਵਾਂਗੇ, ਪਰ ਥੋੜਾ ਜਿਹਾ ਸਾਫ ਸੁਥਰਾ ਖਾਵਾਂਗੇ, ਹਨਾ? ਚਲੋ ਹੁਣ ਕੁਝ ਖਾ ਪੀ ਲਈਏ ਯਾਰ। ਚਲੋ ਠੀਕ ਹੈ ਜੀ, ਆਪਣਾ ਕੰਮ ਕੁਮ ਸਾਰਾ ਨਿਬੜ ਗਿਆ ਤੇ ਸਾਲਾ ਦੋ ਤਿੰਨ ਵਾਰੀ ਇਹ ਤੋਂ ਪਹਿਲਾਂ ਅਸੀਂ ਦੋ ਤਿੰਨ ਵਾਰ ਰੀਟੇਕ ਲੈ ਚੁੱਕੇ ਆ, ਤੇ ਸਾਡੇ ਤੋਂ ਗੱਲ ਬਣਦੀ ਨਹੀਂ ਸੀ ਵੀ ਹੁਣ ਤੀਜੀ ਵਾਰ ਦੁਬਾਰਾ ਸਟਾਰਟ ਕੀਤੀ ਏ। ਤੇ ਹੁਣ ਚੱਲਦੇ ਪਏ ਆਪਾਂ ਖਾ ਪੀ ਕੇ ਘਰ ਵੱਲ ਨੂੰ, ਕੰਮ ਆਪਣੇ ਸਾਰੇ ਨਿਬੜ ਗਏ ਨੇ ਤੇ ਤਿੰਨ ਵੱਜ ਚੁੱਕੇ ਨੇ ਇਸ ਟਾਈਮ। ਤੇ ਮਿਲਦੇ ਆ ਤੁਹਾਨੂੰ ਚਾਰ ਪੰਜ ਵਜੇ ਜਿਮ 'ਚ। ਅੱਜ ਲਾਵਾਂਗੇ ਆਪਾਂ ਚੈਸਟ ਦਾ ਵਰਕਆਊਟ ਟੱਪ ਕੇ ਖਿੱਚ ਕੇ, ਤੇ ਬਣੇ ਰਹੋ, ਜੁੜੇ ਰਹੋ, ਸਕਿਪ ਨਾ ਕਰਿਆ, ਸਕਿਪ ਕਰਕੇ ਨਾ ਦੇਖਿਆ ਕਰੋ ਇੱਕ ਦੂਜੇ ਨੂੰ, ਸਕਿਪ ਕਰਦੇ ਹੋ ਉਹ ਸਵਾਦ ਨਹੀਂ ਆਉਂਦਾ ਮੇਰਾ, ਲਗਾਤਾਰ ਕੰਟੀਨਿਊ ਵੇਖਿਆ ਕਰੋ, ਛੋਟਾ ਜਿਹਾ ਵਲੋਗ ਹੁੰਦਾ। ਆ ਗਏ ਆਪਾਂ।
ਜਿੰਮ ਜਾਣ ਤੋਂ ਪਹਿਲਾਂ ਇੱਕ ਕੰਮ ਅਸੀਂ ਕਰਨ ਵਾਲਾ, ਉਹ ਕਰ ਲਈਏ। ਆ ਨਾ ਜੇ ਕਿਸੇ ਨੇ ਘਰ ਵਿੱਚ ਸਿਸਟਮ ਕਰਾਉਣਾ, ਪਾਣੀ ਪੂਣੀ ਮਤਲਬ।
ਸਹੀ ਹੈ, ਹਾਂ ਸਹੀ ਹੈ।
ਹੋਰ ਜੱਗੇ ਕੀ ਹਾਲ ਨੇ? ਜੱਗੇ ਆਪਣੇ ਉਹ ਸੁਨਾਮ ਕਿਹੜਾ ਸੀਗਾ ਮੁੰਡਾ ਜਿਹੜਾ ਡਿੱਗਿਆ ਸੀਗਾ? ਫਤਿਹ ਵੀਰ ਆਪਣੇ ਸੁਨਾਮ। ਕਿੰਨਾ ਸਾਲ ਹੋ ਗਏ ਇਸ ਗੱਲ ਨੂੰ?
ਇਹਨੂੰ ਪੰਜ ਛੇ ਸਾਲ ਹੋ ਗਏ।
ਪੰਜ ਛੇ ਸਾਲ। ਕਿ ਪੰਜ ਛੇ ਸਾਲ ਪਹਿਲਾਂ ਆਪਣੇ ਸੁਨਾਮ ਦੇ ਵਿੱਚ ਇੱਕ ਮੁੰਡਾ ਨਹੀਂ ਸੀ ਡਿੱਗਿਆ ਖੂਹੀ ਦੇ ਵਿੱਚ, ਉਹ ਫਤਿਹਵੀਰ। ਤੇ ਆਹ ਸੀ ਬਾਈ ਜੱਗਾ, ਜਿਹਨੇ ਮਤਲਬ ਸਾਈਡ ਤੇ ਟੋਆ ਪੱਟ ਕੇ ਮਤਲਬ ਉਹਦੇ ਨਾਲ ਤੇ ਉੱਥੋਂ ਤੱਕ ਟੋਇਆ ਮਤਲਬ ਪਹੁੰਚਾਇਆ ਸੀਗਾ। ਬਾਅਦ ਵਿੱਚ ਫਿਰ ਸਰਕਾਰੀ ਬੰਦਿਆਂ ਨੇ ਕਹਿ ਦਿੱਤਾ ਸੀ ਵੀ ਤੁਸੀਂ ਰਹਿਣ ਦਿਓ, ਅਸੀਂ ਆਪੇ ਕੱਢਾਂਗੇ। ਆਹ ਬਾਈ ਸੀਗਾ। ਇਹ ਆਪਾਂ ਖੂਹੀ ਪਟਾਈ ਹੈ ਯਾਰ, ਇਹਦੇ 'ਚ ਨਾ ਆਪਾਂ ਪਾਣੀ ਪੂਣੀ ਸਾਰਾ ਇਹਦੇ ਸੁੱਟਿਆ ਕਰਾਂਗੇ। ਤੇ ਸਿਸਟਮ ਕੁਛ ਐਵੇਂ ਦਾ ਕੀਤਾ ਇਹਦੇ 'ਚ ਵੀ ਭਰੇਗੀ ਨਹੀਂ ਇਹ, ਸਿਰਫ ਪਾਣੀ ਪਾਣੀ ਨਾਲ। ਵੀ ਜਿਵੇਂ ਆਪਣੇ ਨਹਾਉਣ ਵਾਲਾ ਪਾਣੀ ਹੁੰਦਾ ਘਰਾਂ 'ਚ ਜਾਂ ਕੱਪੜੇ ਕੁੱਪੜੇ ਆਪਣੇ ਘਰਾਂ 'ਚ ਧੋਂਦੇ ਨੇ ਨਾ, ਉਹ ਪਾਣੀ ਕਢਾਉਣ ਦੀ ਆ ਜੁਗਾੜ ਬੜਾ ਘੈਂਟ ਹੈ, ਭਰਦਾ ਹੀ ਨਹੀਂ ਇਹ ਕਹਿੰਦੇ। ਇੱਕ ਟਰਾਲੀ ਸੁੱਟੋ ਰੋੜੀਆਂ ਦੀ।
ਲਿਆ ਮੁਰਲੀ ਮੁਰਲੀ ਝਾੜ ਦਿਆਂਗੇ।
ਕਿੰਨੇ ਫੁੱਟ ਜੱਗੇ ਹੁਣ ਕੋਈ?
ਇਹ ਪੰਤਾਲੀ ਵਾਂਗੂ ਹੋਈ।
ਪੰਤਾਲੀ ਫੁੱਟ,
ਪੰਜ ਢੋਲੀਆਂ ਪੈਂਦੀਆਂ ਨੇ।
ਪੰਜ ਢੋਲੀਆਂ।
ਕਿੰਨੀ ਕੁ ਨਹੀਂ ਹੈ ਜੀ?
ਥੋੜੀ ਹੈ, ਆਹ ਝਾੜ ਦੇ ਥੱਲੋਂ ਥੱਲੋਂ ਬਸ।
ਜਿਹੜਾ ਲਿਫਟ ਥੱਲੇ ਗਿਆ ਤੇ
ਹਾਂ ਹਾਂ, ਨਾ ਖੜੀਆਂ ਜੇ ਪਾ ਦੇ ਥੋੜੀ। ਹਾਂ, ਇਹ ਝਾੜ ਦੇ। ਕੋਈ ਕੈਨੇਡਾ ਤੋਂ ਆਇਆ ਯਾਰ, ਕੋਈ ਕਿਤੋਂ ਆ ਰਿਹਾ, ਮਹੀਨੇ ਤੋਂ ਬਹੁਤ ਆਏ ਹੈ, ਪਰ ਫੇਰ ਨਹੀਂ ਕੋਈ ਆਇਆ।
ਹੂੰ ਉਹ ਐਵੇਂ ਇੱਕ ਵਾਰ ਜਦੋਂ ਕੰਮ ਗਰਮੋ ਗਰਮੀ ਜੀ ਹੁੰਦਾ ਨਾ, ਉਦੋਂ ਸਾਰੇ ਪੁੱਛ ਗਿੱਛ ਹੁੰਦੀ ਹੈ,
ਹੂੰ।
ਹੂੰ
ਬਾਅਦ 'ਚ ਠੰਡਾ ਹੋ ਜਾਏ ਫਿਰ ਕੋਈ ਨਹੀਂ ਪੁੱਛਦਾ।
ਉਦੋਂ ਕਹਿੰਦੇ ਤੈਨੂੰ ਮੈਂ ਉਹ ਮੈਂ ਕਿਹਾ ਬੈਂਕ ਵਾਲੀ ਕਹਿਦਾ ਕਿ ਮੈਂ ਤੈਨੂੰ ਆਪਣੇ ਘਰੇ ਰੱਖ ਲੂੰਗਾ ਕਹੇ ਤਨਖਾਹ ਤੇ।
ਅੱਛਾ
ਹੂੰ ਇਸ ਤਰ੍ਹਾਂ ਦੇ ਬੰਦੇ ਕਿੱਥੋਂ ਮਿਲੇ ਬਾਅਦ ਵਿੱਚ ਤੈਨੂੰ ਪਤਾ।
ਜੱਗਿਆ ਕੰਮ ਕਰਦੇ ਨੂੰ ਕਿੰਨੇ ਸਾਲ ਹੋ ਗਏ?
ਉਹ ਵੀਹ ਸਾਲ।
ਵੀਹ ਸਾਲ।
ਕਦੀ ਕੋਈ ਹੋਇਆ ਤਾਂ ਨਹੀਂ ਕੰਮ ਪੁੱਠਾ ਸਿੱਧਾ ਰਾਹ ਵਿੱਚ ਕੋਈ ਦੇ ਡਿੱਗਣ ਡੁੱਗਣ ਵਾਲਾ ਜਾਂ ਖੈਰ ਸੁੱਖ ਰਹੀ ਹੈ?
ਨਾ ਬਾਈ। ਹਾਂ ਜੀ, ਸੱਤਰ ਕੇਸ ਕੱਢਤੇ ਸੀ ਮੈਂ ਕਿਤੇ, ਮਤਲਬ ਕਿ ਡੰਗਾਈ ਚ ਗਊ ਡਿੱਗੀ, ਬੰਦਾ ਡਿੱਗਿਆ। ਪਹਿਲਾਂ ਬੰਦੇ ਤਿੰਨ ਰੰਗੜਿਆਂ ਵਾਲਾ, ਅੱਠ ਦਿਨਾਂ ਬਾਅਦ ਵੀ ਜਿਉਂਦੇ ਨਿਕਲੇ ਜੀ।
ਅੱਛਾ।
ਦੋ, ਇੱਕ ਮਰ ਗਿਆ ਸੀ, ਦੋ ਜਿਉਂਦੇ ਰੰਗੜਿਆ ਵਾਲਾ।
ਅੱਛਾ, ਬੰਦੇ ਵੀ ਕੱਢਦੇ ਖੂਹੀਆਂ ਚੋਂ?
ਸੁਰਗ ਲਾ ਕੇ ਕੱਢੀ।
ਉਦੋਂ ਬੱਚੇ ਲੱਗਿਆ ਕਰਦੇ।
ਬਚੇ ਲੱਗਾ ਛੱਡ ਲਾ।
ਅੱਛਾ।
ਬਲ ਤੇ ਕਰ ਦਿਲ ਛੱਡ। ਹੌਲੀ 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 ਇੱਥੇ ਕਰ ਦੇ ਕਰ ਛੱਡ ਜਾਣ ਦੇ।
ਤੇਰਾ ਨੰਬਰ ਪਾ ਦਾਂਗੇ ਜੱਗੇ ਆਪਾਂ ਨਾਲ ਵਿੱਚ ਇਹਦੇ, ਵੀ ਜੇ ਕਿਸੇ ਨੂੰ ਲੋੜ ਪੈਂਦੀ ਹੈ ਹਨਾ, ਵੀ ਜੇ ਖੂਹੀ 'ਚ ਵੀ- ਖੂਹੀ 'ਚੋਂ ਐਮਰਜੈਂਸੀ ਕੋਈ ਵੀ ਕੇਸ, ਖੂਹੀ ਦੇ ਵਿੱਚ ਕੋਈ ਵੱਛਾ ਡੰਗਰ ਡਿੱਗਦਾ ਹੈ, ਖੁਦਾ ਨਾ ਖਾਸਤਾ ਕੋਈ ਕੋਈ ਵੀ ਮਤਲਬ ਹਨਾ ਅਣਹੋਣੀ ਹੁੰਦੀ ਹੈ, ਜਵਾਕ ਡਿੱਗਦਾ, ਬੰਦਾ ਡਿੱਗਦਾ, ਇਹ ਬਾਈ ਇਹੀ ਕੰਮ ਕਰਦਾ, ਇਹ ਕੱਢਦਾ ਵਿੱਚੋਂ।
ਠੀਕ ਹੈ ਜੀ। ਐਮਰਜੈਂਸੀ ਕੇਸ ਕੋਈ ਵੀ ਆਪਾਂ ਜਾਂਦੇ ਆ, ਕਿਤੇ ਵੀ ਕੋਈ ਵੀ ਹੈ। ਇਹੀ ਜਾਨ ਬਚਦੀ ਹੈ। ਫਤਿਹਵੀਰ ਵੀ ਬਾਜ ਜਾਂਦਾ ਉੱਥੇ ਕੀ ਗੱਲ ਬਾਤ ਆ।
ਅੱਛਾ,
ਹੋਰ
ਕਿੰਨੀ ਡੂੰਘਾਈ ਤੇ ਸੀ ਫਤਿਹ ਵੀਰ?
ਇੱਕ ਸੌ ਅੱਠ ਫੁੱਟ ਤੇ ਇੱਕ ਸੌ ਵੀਹ ਫੁੱਟ ਵਾਗੇ ਸੀ, ਥੱਲੇ ਵਾਗੇ ਦੀ ਇਹਨੂੰ ਇੱਕ ਸੌ ਵੀਹ ਫੁੱਟ ਬਾਅਦ।
ਤੁਸੀਂ ਇੱਕ ਸੌ ਵੀਹ ਫੁੱਟ ਵਗ ਗਏ ਸੀਗੇ,
ਹਾਂ, ਪੈਪ ਹੀ ਵੱਢਣਾ ਦੀ ਬਸ।
ਮਤਲਬ ਕਿ ਬਰਾਬਰ ਹੋ ਗਏ ਸੀ ਉਹਦੇ।
ਹਾਂ, ਪੈਪ ਵੱਢਣ ਦੀ ਪੈ ਗਿਆ ਰੌਲਾ। ਇਹ ਉਹ ਇੰਡੀਆ ਰਫਲੇ ਕਹਿੰਦੇ ਅਸੀਂ ਕਰਾਂਗੇ,
ਉਹ ਫਤਿਹ ਵੀਰ ਦੀ ਗੱਲ ਕਰਦੇ ਨੇ। ਹੂੰ।
ਨਾ ਤਾਂ ਉਹਨਾਂ ਨੂੰ ਕੋਈ ਬਣਿਆ ਨਾ ਕਰਨ ਦਿੱਤਾ, ਉਜਣਾ ਹੀ ਪੈ ਗਈ।
ਬਚ ਜਾਂਦਾ ਯਾਰ ਜੇ ਨਿਕਲ ਤੁਸੀਂ।
ਜੇ ਮੈਨੂੰ ਟਾਈਮ ਦੇ ਦਿੰਦੇ ਖੁੱਲਾ ਵੀ ਤੂੰ ਕਰ ਬਸ, ਸਿਰੇ ਜਾ ਕੇ ਰੌਲਾ ਪਾ ਲਿਆ।
ਅੱਛਾ।
ਤੇ ਬੁਰੀ ਧਰ ਦੇ, ਮੈਂ ਮਿੱਟੀ ਤਾਰ ਦਿੰਦਾ।
ਹੂੰ।
ਨਿੱਕਾ।
ਲੈ ਵੀ ਕਰਦੇ ਵਲੋਗ ਸਟਾਰਟ ਇੱਥੋਂ ਹੁਣ। ਕਿ ਆ ਗਏ ਜਿਮ ਦੇ ਵਿੱਚ?
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਅੱਜ ਦੇ ਵਲੌਗ?
ਅੱਜ ਦਾ ਵਲੋਗ ਤਾਂ ਬੜੇ ਟਾਈਮ ਦਾ ਸਟਾਰਟ ਹੋ ਰਿਹਾ ਪਤੰਦਰ।
ਫਿਰ ਪਹਿਲਾਂ ਦੱਸਣਾ।
ਕਿਹਾ ਵੀ ਜਿਮ ਚ ਆ ਗਏ ਜੀ ਹੁਣ, ਜਿਮ ਦਾ ਵਰਕਆਊਟ।
ਹਾਂਜੀ, ਹੁਣ ਅਸੀਂ ਲਾਉਣ ਜਾ ਰਹੇ ਹਾਂ ਵਰਕਆਊਟ। ਉਸਤਾਦ ਜੀ ਲਾਉਣਗੇ ਚੈਸਟ ਦਾ ਵਰਕਆਊਟ, ਅਸੀਂ ਲਾਉਣਾ ਬਾਈ ਟਰਾਈ। ਬਸ ਅੱਗੇ ਆਪ ਬੋਲਿਓ।
ਹਾਂ, ਤੇ ਚਲੋ ਜੀ, ਮਿਲਦੇ ਆ ਅੱਗੇ। ਕੀ ਹੋ ਗਿਆ?
सारी ये क्या कर दिया?
ਚੱਲ ਵੀ ਫਿਰ ਵੀ ਚੱਲ ਚੱਲ।
चिनार लगा रहा है शायद।
ਓਕੇ ਓਕੇ ਓਕੇ, ਆਣਗੇ ਆਉਣਗੇ ਆਉਣਗੇ।
पेट ने कर रहा।
ਪੇਜ। ਚੱਲ ਚੱਲ ਚੱਲ। ਕਿੰਨੇ ਆ ਗਏ? ਕਿੰਨੇ ਆ ਗਏ? ਬਹੁਤ ਨੇ, ਬਹੁਤ ਨੇ, ਬਹੁਤ ਬਹੁਤ ਨੇ।
ਤੇਰਾ ਵੀ।
ਸਿਰਾ ਜੀ ਸਿਰਾ।
ਚੱਲ ਵੀਹ ਕਿਲੋ ਕਿੰਨੇ ਲਾ ਗਿਆ? ਆਇਓ ਜੀ ਗੋਬੀ ਵੀਰੇ, ਦੀਪੇ ਚੱਲ।
ਆ ਜਾ ਤੂੰ ਚਕਵਾ ਦੇ।
ਚੱਲ ਬਾਈ,
ਇੱਕ ਥੱਲੋਂ ਹੀ ਬਣਾ ਦੀਆਂ ਬਹਿ ਕੇ।
ਚੱਲ ਗੁਰੀ, ਠੀਕ ਹੈ, ਓਕੇ, ਘੈਂਟ ਹੈ।
ਚਲੋ ਭਾਈ, ਕੋਈ ਬਾਤ ਨਹੀਂ।
ਇਹਨੂੰ ਵੇਖ ਕੇ ਫੀਲਿੰਗ ਮੈਨੂੰ ਇਹਦੀ ਆਉਣ ਲੱਗ ਜਾਂਦੀ ਹੈ। ਲੈ ਬਈ, ਆ ਜਾਓ ਗੁਰੀ, ਚਕਾ ਦੀ ਮਦਦ ਕਰੋ ਮਾੜੀ ਜੀ।
ਡੰਬਲ ਦਾ ਸੈੱਟ ਰੱਖੇ ਨੇ ਓਏ।
ਹੈਂ?
ਡੰਬਲ।
ਡੰਬਲ ਬੜੀ ਦੂਰ ਪਹੁੰਚ ਗਏ ਨੇ ਓਏ, ਦੂਰ ਦੂਰ ਦੂਰ।
ਜੋ ਅਸੀਂ ਵਾ
ਜੋਸ਼ ਹੀ ਬੜਾ।
ਜੋਸ਼ ਦਿਓ ਜੋਸ਼।
ਨਾ ਇੱਕ ਲਾਵਾਂਗੇ ਆਪ ਸੱਤ ਰੱਖਣਗੇ।
ਜ਼ੋਰ ਦੇਵਾਂਗੇ, ਪੰਜ ਸੱਤ ਦਾ ਲਾਈ, ਪੰਜ ਕੁ ਲਾ ਦਈਏ।
ਉਹ ਖੁੱਲ ਗਈ ਭੈਣ ਦੀ ਓਏ। ਚਲੋ ਚਲੋ ਚਲੋ
ਹੋ।
ਗੁਰੀ, ਬਰਾਬਰ ਆਈ।
ਚਲੋ।
ਓਕੇ।
ਕੱਢ ਦੇ। ਚਲੋ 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 ਚਲੋ। ਦੋ, ਤਿੰਨ, ਚਾਰ, ਚਲੋ, ਪੰਜ, ਛੇ। ਚਲੋ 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 ਚਲੋ।
ਤੋ ਫਲੋਪ ਹੋ ਗਿਆ।
ਗੁੱਡ।
बताइए कैसा लग रहा है?
ਗੁੱਡ, ਫਿਰ ਵੀ ਗੁੱਡ।
ਲੱਗ ਗਿਆ, ਵਧੀਆ ਲੱਗ ਗਿਆ। ਉਹ ਸ਼ੁਰੂ ਤੋਂ ਡਿਸਬੈਲੈਂਸ ਹੋ ਗਿਆ, ਸ਼ੁਰੂ ਤੋਂ ਹੀ ਹਿੱਲਣ ਲੱਗ ਗਏ।
ਉਹ ਹੋ ਗਿਆ ਜਦੋਂ ਹਿੱਲਣ ਲੱਗ ਗਿਆ।
ਚਲ।
ਬਸ ਲੱਗ ਗਿਆ ਹੁਣ।
ਇਹਦਾ ਹੱਥ।
हाथ गलत जा रहा तेरा।
ਇਹਦਾ ਤਾਂ ਗਲਤ ਯਾਰ ਤੇਰਾ ਤਾਂ ਤੂੰ ਲਾਹਾ ਨਾ ਓਏ।
ਉਹਦੇ।
ਕੀ ਕਰੀ ਜਾਂਦਾ ਤੂੰ? ਤੇਥੋਂ ਲਾਈ ਨਹੀਂ ਜਾਂਦੀ ਜਿੰਮ। ਆਇਆ ਕੋਕੋ।
ਲਓ ਜੀ, ਚੈਸਟ ਦਾ ਵਰਕਆਊਟ ਸਟਾਰਟ ਕਰਤਾ ਤੇ ਕੋਸ਼ਿਸ਼ ਕਰਾਂਗੇ ਫੁੱਲ ਹੈਵੀ ਤੇ ਜਾਣ ਦੀ। ਅੱਜ ਇੱਕ ਬੰਦਾ ਸਾਡਾ ਗਾਇਬ ਏ ਤੇ ਗੁਰੀ ਜੀ ਤੇ ਗੋਪ ਗੋਪ ਤਿੰਨੇ ਜਣੇ ਵਰਕਆਊਟ ਲਾ ਰਹੇ ਆ। ਹਾਂ, ਤੁਮ ਵੀ ਲਗਾ ਰਹੇ ਹੋ? ਠੀਕ ਹੈ।
ਪਹਿਲਾਂ ਤਾਂ ਇਹਦੀ ਇਹਦੀ ਤਾਂ ਹੋਰ ਨਾ ਬਾਕੀ ਦੀ ਹੈ ਓਏ। ਓ ਤੇਈਸ ਕਹਿੰਦਾ ਗੁਰੂ ਜੀ ਕੌਣ ਸੇ ਐਕਸਰਸਾਈਜ਼ ਲਾਵਾਂ ਜਿਹੜਾ ਤੇਈਸ ਸੇ ਦਾ ਹੋਵੇ ਹੈ ਓਏ।
ਬੱਤੀ ਤੇਤੀ ਬੱਤੀ ਤੇਤੀ।
ਜਨੂਨ ਆ।
ਤੁਹਾਨੂੰ ਪੁਰਾਣੀ ਹੋ ਜਾਏਗੀ। ਇਹ ਤਾਂ ਨਵੀਂ ਨੂੰ ਫਿਰ ਹਿਲਾਉਣਾ ਪੈਂਦਾ ਜੀ ਇੱਕ ਜਗ੍ਹਾ ਤੋਂ ਆਪਣੀ ਜਗ੍ਹਾ ਪੂਰੀ ਆ ਜਾ ਬਈ।
ਇੱਧਰ ਆ ਜਾ ਆਪਣਾ ਐਂ ਫੋਟੋ ਕਰ। ਓਕੇ ਜੀ, ਚਲੋ।
ਓਕੇ।
ਚਲੋ ਜੀ, ਚਲੋ ਚਲੋ ਜੀ, ਚਲੋ। ਕਰਦੇ ਆ ਬਸ। ਤੀਸ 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 ਕਰਾਂਗੇ, ਤੀਸ।
चलो भाई,
ਲਿਆ ਨਵੀਂ ਜ਼ਿੰਮੇਵਾਰੀ ਫੜਾ ਦੇ ਸਾਨੂੰ।
बस इतना बड़ा मत बनाया कर।
ਚਲੋ ਜੀ, ਕਰਿਆ ਕੁਛ? ਕੱਲਾ ਪਾਣੀ ਪੀਤਾ? Full heavy, full heavy. ਹੂੰ ਪੰਪ ਹੋ ਗਈ, ਜ਼ਿਆਦਾ ਹੋ ਗਈ, ਮੈਂ ਤਾਂ ਆਪ ਖੁਦ ਕਹਿ ਰਿਹਾ।
ਕਿਵੇਂ ਫੁੱਲ ਰਹੀ ਹੈ? ਉਹ ਹੈਵੀ ਵੇਟ ਨੇ ਵਧੀਆ ਉਹ ਕਰਤੀ, ਹੈਵੀ ਵੇਟ ਨੇ।
ਹੂੰ ਨਵੀਂ ਆ ਸਾਂਭ ਯਾਰ, ਪਹਿਲੇ ਵਾਲੇ ਸੈੱਟ ਲਿਆਉਂਦੇ
ਹਾਂ ਹਾਂ ਹਾਂ, ਪ੍ਰੋਜੈਕਸ਼ਨ ਵਧੀਆ ਹੋ।
ਜੋ ਕੈਮਰੇ ਕੈਮਰੇ ਮੈਂ ਕਿਤੇ ਦੇ ਵੇਟ ਘਟਾਇਆ ਲੈ, ਵੇਟ ਵੀਹ ਪਾਈ ਬੈਠਾ, ਉਹ ਬੜੇ ਲਾਈ ਆ।
ਜਾ ਆਪਣਾ ਕਿੰਨਾ ਸੀਗਾ ਜੀ ਆਪਣਾ? ਫਿਰ ਉਹ ਪਿੱਛੇ ਖਿੱਚਣਾ ਮੇਰਾ ਬਾਡੀ ਵੇਟ ਹੁੰਦਾ। ਆਪਣਾ ਕਿੰਨਾ ਸੀਗਾ?
ਪੈਂਤੀ ਤੀਹ ਤੂੰ ਸੀਗਾ
ਨਹੀਂ, ਮੈਂ ਵੀ ਕਿਹਾ ਦੋ ਹਜ਼ਾਰ ਵਧੀਆ ਨਾ।
ਤੇ ਮੈਂ ਉਹਦੇ ਵੇਟ ਦੇ ਅਕੋਰਡਿੰਗ ਪਾਈ ਜਿੰਨਾ ਕਹੀ
ਤੇ ਇੰਨਾ ਘੱਟ ਪੱਚੀ ਤੇ ਗਿਆ ਸੀ ਤੁਹਾਡਾ।
ਪੱਚੀ ਪਿੱਛੇ ਖਿੱਚਣਾ ਹੈ।
ਮੈਂ ਮਗਰ ਖੜ ਜਾਂਦਾ, ਫਿਰ ਨਹੀਂ ਛੱਡਦਾ ਸੀ।
क्या बोल रहा है?
क्या बोल रहा है? ਉਹ ਬੋਲਦਾ ਹੈ, ਵੀਡੀਓ ਚੱਲ ਰਹੀ ਹੈ।
ਗੰਦੀ ਬਾਤ ਨਹੀਂ ਕਰਨੀ।
ਗੰਦੀ ਬਾਤ ਨਹੀਂ ਕਰਨੀ ਰਾਂਡ।
ये क्या बोल दिया तूने?
ਤੁਸੀਂ ਕਿਵੇਂ ਵਿਹਲੇ ਜੇ ਫਿਰ ਜੋ ਓਏ?
ਇਹ ਲਾ ਕੇ ਵਿਹਲੇ ਹੋ ਗਏ
ਅੱਜ ਗੁਰਦੀਪ ਆਏ ਨਹੀਂ?
ਨਾ?
ਗੁਰਦੀਪ।
ਗੁਰਦੀਪ ਅੱਜ ਗਿਆ।
ਗੱਡੀ ਕਿਵੇਂ ਵਧੀਆ ਆ, ਬਲੌਗ ਵਾਲੇ ਬਸ ਕਰਨਗੇ ਜੀ। ਵੇਟ ਕਿੰਨਾ ਕੀਤਾ? ਇਹਨਾਂ ਨੂੰ ਦੱਸ ਦੋ ਜੀ।
ਪੱਚੀ ਪੱਚੀ ਹੋਣ ਦੇ। ਬੰਦਾ ਸਾਡਾ ਇੱਕ ਗਾਇਬ ਹੋ ਗਿਆ ਬਈ ਵਿੱਚੋਂ, ਜਿਹੜਾ ਬਾਹਲੇ ਸੋਹਣੇ ਮੂੰਹ ਬਣਾਉਂਦਾ ਸੀ।
ਰੌਣਕ ਘੱਟ ਆ ਦੇ ਨਾਲ ਸਾਡੀ।
ਔਰ ਸਰਸੇ ਵਾਲੇ ਕੋਲ ਗਿਆ ਵਾ।
ਜਿਆਦੇ ਹੋ ਗਿਆ ਜੀ।
ਹੈ? ਅੱਛਾ, ਉਹ ਸਰਸੇ ਗਿਆ ਹੋਇਆ, ਮੈਂ ਕਿਹਾ ਸਰਸੇ।
सर से और तो चीके चीके जाता है।
ਉਹ ਨਹੀਂ ਸੱਚ, ਠੀਕ ਹੈ।
चीका वो तो इसका बोल दिया एरिया।
ਠੀਕ ਆ।
ਅੱਜ ਨਾ ਆਪਣੇ ਕਲਿੱਪ ਲਾਉਣ ਲੱਗੇ, ਇਹਦਾ ਕਲਿੱਪ ਲੈ ਲਾਵਾਂਗੇ ਕਿ ਇਹ ਜਿਹਾ ਜਿਹੜਾ ਉਹ ਨਹੀਂ ਸੀ ਮੁੰਡਾ ਡਿੱਗਿਆ ਅੱਜ ਤੋਂ ਪੰਜ ਛੇ ਸਾਲ ਪਹਿਲਾਂ, ਫਤਿਹ ਵੀਰ
ਉਹ ਸ਼ਿਰੋਂ ਵਾਲਾ ਜੀ।
ਸ਼ੇਰ ਵਾਲਾ ਸੀ।
ਹਾਂ।
ਹਾਂ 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 ਹਾਂ।
ਸੁਨਾਮ
ਹਾਂ।
ਬੋਰ ਲੈ ਕੇ ਡਿੱਗਿਆ ਗਿਆ।
ਹਾਂ ਜੀ, ਹਾਂ।
ਉਹਨੂੰ ਜਿਹੜਾ ਜਿਹਨੇ ਕੱਢਿਆ ਸੀਗਾ ਬੰਦੇ ਨੇ, ਬੰਦਾ ਜੱਗਾ ਜੱਗਾ ਸੀ ਉਹ।
ਹਾਂ ਜੀ। ਸੰਗਤਪੁਰੇ ਦਾ ਜੀ।
ਹਾਂ, ਉਹ ਆਇਆ ਸੀ ਅੱਜ, ਉਹਦੇ ਨਾਲ ਗੱਲਾਂ ਬਾਤਾਂ ਨਹੀਂ ਕਰਨ ਲੱਗ ਗਏ, ਦੱਸਣ ਲੱਗ ਗਿਆ।
ਅੱਛਾ ਜੀ। ਹਾਂ।
ਕਹਿੰਦਾ ਸੀ ਇੱਕ ਸੌ ਵੀਹ ਫੁੱਟ ਟੋਇਆ ਪੱਟ ਲਿਆ ਉਹਦੇ ਬਰਾਬਰ। ਕਹਿੰਦਾ ਬਸ ਮਤਲਬ ਜਿਵੇਂ ਇੱਕ ਜੀਚੋ ਡਿੱਗਿਆ ਸੀ ਤੇ ਇੱਕ ਟੋਇਆ ਇਹਨੇ ਪੱਟਿਆ ਇਹਦਾ।
ਹੂੰ ਹੂੰ
ਕਹਿੰਦਾ ਸਿਰਫ ਉਹਨੂੰ ਮਿਲਾਣਾ ਸੀ ਆਪਸ 'ਚ।
ਹਾਂ ਜੀ।
ਕਹਿੰਦਾ ਸਾਨੂੰ ਉਹਨਾਂ ਨੇ ਕੱਢ ਲਿਆ ਐਨਡੀ ਵਾਲਿਆਂ ਨੇ ਵਾਪਸ ਵੀ ਆ- ਅਸੀਂ ਅਸੀਂ ਕੱਢਾਂਗੇ। ਕਹਿੰਦੇ ਮੈਨੂੰ ਕੱਢਣਾ ਨਹੀਂ, ਕਹਿੰਦਾ ਮੈਂ ਕੱਢ ਦਿੰਦਾ ਵਿੱਚ।
ਉਹ ਕਹਿੰਦਾ ਜੀ, ਕਹਿੰਦਾ ਵੀ ਚਾਹੇ ਕੋਈ ਉਹ ਕਰ ਲੇ, ਕਹਿੰਦਾ ਉਨੀ ਡੂੰਘਾਈ ਤੇ ਨਾ ਕੋਈ ਪੇਠਾ ਡੇਗਦਾ ਜੀ, ਕਹਿੰਦਾ ਮੈਂ ਉਹ ਕੱਟ ਕੇ ਲਿਆ ਦੂੰਗਾ ਜੀ।
ਹਾਂ ਹਾਂ, ਇਹਦੇ ਵਿੱਚ ਨਾ ਤੁਹਾਨੂੰ ਨੰਬਰ ਵੀ ਪਾਵਾਂਗੇ ਉਸ ਬੰਦੇ ਦੇ ਵਿੱਚ, ਤੁਸੀਂ ਵੀ ਚੱਕ ਲਿਓ ਭਾਵੇਂ ਨੰਬਰ। ਉਹ ਬੰਦਾ ਨਾ ਵਿੱਚ ਮੱਝਾਂ, ਗਾਵਾਂ, ਬੱਚਾ ਕੋਈ ਡਿੱਗੇ ਕੱਢਦਾ ਉਹ।
ਹਾਂ।
ਉਹ ਨੰਬਰ ਪਾ ਦਾਂਗੇ ਨਾਲ ਉਹਦੀ ਵੀਡੀਓ 'ਚ, ਨੰਬਰ ਕਰ ਲਿਓ ਸੇਵ, ਜਿਹਨੂੰ ਲੋੜ ਹੋਏਗੀ ਹਨਾ।
ਠੀਕ ਹੈ, ਚਲੋ ਜੀ।
ਤੀਹ ਤੀਹ ਲਾਸਟ ਸੈੱਟ ਦਾ ਯਾਰ।
ਲਾਸਟ ਹੀ ਇਹ ਬਾ ਕੱਲ ਨੂੰ ਦੇਖਦੇ ਹਾਂ, ਉਹਨੂੰ ਜੱਜ ਕੇ ਲਾਉਂਗਾ।
ਹੂੰ
ਅੱਪਰ ਨੇ ਅੱਜ ਉਹ ਕਰਤਾ ਪੇਟ ਦੇ
ਹੂੰ
ਮਸਲ ਹੋ ਗਿਆ। ਬਹੁਤ ਬਹੁਤ ਇਹ
ਇਹ ਆਹ ਦੇਖ ਲਓ ਬੁਲਟ ਵਾਲਿਆਂ ਦੇ ਹਾਲ, ਆਹ ਦੇਖ ਲਓ।
ਇਹ
ਨਾ ਨਹੀਂ
ਓਹੋ, ਇਹ ਜਦ
ਖੜ ਜਾ, ਪਲੱਗ ਦਾ ਉਹ ਕਰ।
ਬੋਲਦਾ ਨਾ ਪੰਜਾਹ ਹਜ਼ਾਰ।
ਇਹ ਨਹੀਂ,
ਨਹੀਂ ਨਹੀਂ।
ਖੜ ਜਾ, ਉਤਰ।
ਮੈਨੂੰ ਲੱਗਦਾ ਇਹਦੇ ਨਾਲ ਹੀ ਜਾਣਾ ਹੋਊ ਤਾਂ
ਖੜਾ ਯਾਰ, ਖੜਾ ਹੋ।
ਨਾ ਹੋ, ਪਾਣੀ ਪੈ ਗਿਆ ਉਧਰ।
ਐ ਨਹੀਂ ਹੁੰਦਾ, ਪਾਣੀ ਪਊਗਾ। ਪਲੱਗ ਕਿੱਥੇ ਦਾ?
ਪਤਾ ਨਹੀਂ।
ਵੈਸੇ ਤਾਂ ਆਪਾਂ ਵਲੋਗ the and ਕਰਤਾ ਸੀਗਾ ਹੈ, ਪਰ ਹੁਣ ਆਪਾਂ ਵਲੋਗ ਦੇ ਵਿੱਚ ਪੈ ਜਾਣੀ ਇਹ।
ਬਲੌਗ ਸ਼ੁਰੂ।
यस, ये देखो
ਨਾ ਸਸਪੈਂਸ ਆ ਗਿਆ।
ਬਾਈ, ਪਾਣੀ ਦੇ ਦੇ, ਪਾਣੀ ਦੇ।
ਇਸ ਤੋਂ ਬਾਅਦ ਓਕੇ ਬਾਏ ਟਾਟਾ ਹੈ।
ਟੇਢਾ ਖੜਿਆ ਸੀ ਨਾ, ਪਾਣੀ ਦਾ ਪਿਆ ਹੋਣਾ ਲਾਜ਼ਮੀ।
ਹੂੰ
ਇਹਦਾ ਪਲੱਗ ਕਿੱਥੇ ਆ? ਦੇਖਦੇ ਹਾਂ।
ਆਹ ਦੀ ਉਰਲੇ ਪਾਸੇ
ਉਰੋਂ ਹੀ ਆ। ਕੱਪੜਾ ਲਿਆਓ ਵੀ।
ਉਹ ਉੱਪਰ ਹੈ, ਵਿੱਚ ਹੈ ਟੈਂਕੀ ਕੋਲੇ।
ਕਿੱਥੇ ਆ? ਇੱਥੇ ਤਾਂ ਹਾਂ।
ਉਹ ਆ ਦਿਖਾ ਦੂੰ।
हम जा रहे हैं गुरुजी वाले पर।
ਇੱਕ ਸਕਿੰਟ।
ਆ ਵਿੱਚ ਦੀਗਾ।
गुरुजी चाबी दो हमें,
ਨਹੀਂ ਨਹੀਂ।
ਉਹ ਐ ਨਹੀਂ ਹੁੰਦਾ ਪਲੱਗ ਉਹ।
ਹੋ ਜੂ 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 ਹੈ।
ਉਹ ਪਾਣੀ ਆਹ ਦੇਖ ਯਾਰ, ਐ ਨਹੀਂ ਹੁੰਦਾ ਬਾਬਾ, ਫੇਰ ਬੰਦ ਹੋ ਜਾਊਗਾ। ਉਹ ਕੱਪੜਾ ਦੇਖੀ ਨਾ ਕੋਈ। गुरु जी, आपकी बाइक छेड़ रहा है वो।
गुरुजी चाबी दो हमें, यहाँ पर आते हैं अभी गेड़ा देखकर जूता लेकर आते हैं इसमें।
ਓਏ ਇਹਨੂੰ ਵੇਖੀ ਸਟਾਰਟ ਕਰਕੇ ਸਾਲਾ ਹੁੰਦਾ ਕਿ ਨਹੀਂ ਹੁੰਦਾ, ਕਿਤੇ ਮੇਰੇ ਨਾਲ ਨੇ ਕੁਝ ਹੋ ਜੇ।
हम अभी जूता लेकर आते हैं,
ਹੋਰ ਨਵਾਂ ਨੂੰਵਾਂ ਨਹੀਂ, ਇਹਦਾ ਵੀ ਬੜਾ ਪੰਗਾ ਪੈਂਦਾ।
ਇਹਦਾ ਹੋਊਗਾ ਇਹਦਾ ਨਵਾਂ।
ਕਲਾਸ ਨਾ ਪੜਾ, ਕਲਾਸ ਨਾ ਪੜਾ।
अभी होगा।
ਓਏ ਬਾਬੇ, ਕੱਪੜਾ ਲਿਆ ਯਾਰ।
ਆਏ
ओ my God, अरे ये क्या हो गया?
Lord Lord Splendor, Lord Splendor, Lord Splendor ਇੱਧਰ ਕਰੋ ਜੀ।
ਨਹੀਂ, ਖੜ ਜਾ ਯਾਰ, ਚੱਲ।
देखो, ये नहीं
ਇਹਦਾ ਸਾਲਾ ਮੇਰੇ ਮੇਰੇ ਨਾਲ ਹੀ ਕਲੋਲ ਹੋ ਗਈ ਓਏ।
हो गया।
ਓ
ਓਏ ਚਾਬੀ ਤਾਂ ਲਾਈ ਨਹੀਂ ਹੈਗੀ ਭੈਣ ਜੀ। ਹੋ ਜਾ ਯਾਰ, ਕਿਉਂ ਤਾਂ ਬਾਹਰ ਰੱਖਿਆ ਨੇ।
ਨਹੀਂ ਨਹੀਂ ਯਾਰ, ਮੀਂਹ ਵਧੀ ਜਾਂਦਾ ਯਾਰ।
ਨਹੀਂ ਵਧੀਆ। ਓਏ ਸਪਲੈਂਡਰ ਆ, ਉਹ ਪਲੈਟੀਨਾ ਲੈ ਕੇ ਆਉਣਾ ਸੀ।
आधे साइड हो जाओ, अभी हम जा रहे हैं।
ਉਹ ਇੰਡੀਕੇਟਰ ਚੱਲ ਰਿਹਾ ਯਾਰ,
ਨਹੀਂ ਨਹੀਂ, ਬੰਦ ਆ ਇੰਡੀਕੇਟਰ।
ਪਹਿਲਾਂ ਚੱਲ ਰਿਹਾ ਸੀ।
ਬੰਦਾ
ਲੈ ਲਓ ਬੁਲਟ।
ਲੈ ਲਓ ਬਲ ਟ੍ਰਾਇਲ।
ਹੋਰ ਭੈਣ ਕਰੀ ਸਟਾਰਟ ਯਾਰ। ਹੋ ਹੋ ਦਮ ਕੜਾ ਤਾਂ ਭੈਣ ਚੋਦ ਨੂੰ।
ਕੀ ਫਾਇਦਾ ਯਾਰ ਇਹੋ ਜਿਹੇ ਮੋਟਰਸਾਈਕਲ ਦਾ ਯਾਰ, ਜਿਹੜਾ ਸਟਾਰਟ ਹੀ ਨਹੀਂ ਹੁੰਦਾ ਟਾਈਮ ਤੇ।
ਬੈਟਰੀ ਡੈਡ ਹੋ ਗਈ ਇਹਦੀ।
ਵੇਚ ਦੇ ਇਹਨੂੰ ਸਰਬੀ, ਸਵੇਰੇ ਵੇਚ ਦੇ ਇਹਨੂੰ।
ਹੈ ਸਵੇਰੇ ਸੇਲ ਪਾ ਦਾਂਦੇ ਸਵੇਰੇ।
ਹੋਰ ਇਹ ਤਾਂ ਬੇਇੱਜ਼ਤੀ ਹੈ ਯਾਰ।
ਬ੍ਰੇਕ ਨਾ ਦੇ। ਉਹ ਹੋ ਗਿਆ, ਪਾਣੀ ਨਾ ਪੈ ਗਿਆ ਉਹ ਯਾਰ ਇਹ ਚ।
ਮੈਂ ਤਾਂ ਛ- ਖੜਨ ਲੱਗਾ ਉੱਥੇ।
ਕਰਨਾ ਤਾਂ ਪਊਗਾ ਹੀ ਇਹਨਾਂ ਰੋਜ਼ ਨੂੰ ਹੁਣ।
ਓਹੋ ਹੋ ਹੋ, ਲਗਾਤਾਰ ਮਾਰ, ਲਗਾਤਾਰ।
गुरुजी, वो है चिकन वाला ये पार्टी।
ਹੈਗਾ ਭੈਣ ਤੇਰਾ ਸਟਾਰਟ ਨਹੀਂ ਹੋ ਰਿਹਾ, ਤੈਨੂੰ ਪਾਰਟੀ ਦੀ ਹੋ ਰਹੀ ਹੈ। ਹੈ ਓਏ, ਹੈ ਓਏ, ਤੇਰਾ ਸਟਾਰਟ ਨਹੀਂ ਹੋ ਰਿਹਾ, ਤੈਨੂੰ ਪਾਰਟੀ ਦੀ ਹੋ ਰਹੀ ਹੈ।
ਨਾ ਬਸ ਮੈਂ ਬੈਠ ਕੇ ਦੇਖਣਾ।
ਆ ਕਿੱਕੇ ਹੋ ਕਰਤੀ ਟੱਕਾ ਜਿਆਦੇ ਮਾਰਨ
ये क्या कर दिया सर तूने?
ਲਓ ਜੀ, ਠੀਕ ਹੈ, ਹੁਣ ਇੱਥੋਂ ਤੈਨੂੰ ਪਤਾ ਲੱਗ ਗਿਆ ਵੀ ਬੁਲਟ ਦਾ ਕੋਈ ਫਾਇਦਾ ਨਹੀਂ ਤੇ ਆਹ
ਨਾਲ ਨਾ।
Lord Splendor, Lord Splendor.
Platina Splendor ਹੀ ਠੀਕ ਨੇ। ਹੁਣ ਇੰਨੀ ਲੰਮੀ ਵੀਡੀਓ ਸੀ ਬਣਾ ਨਹੀਂ ਕੋਈ ਸਟਾਰਟ ਤੇ ਹੋਣਾ ਨਹੀਂ ਇਹ, ਠੀਕ ਹੈ?
ਸਟਾਰਟ ਕਰਾਂਗੇ ਜੀ।
ਨਹੀਂ ਹੋਣਾ ਨਹੀਂ, ਪਰ ਕਰਾਂਗੇ, ਪਰ ਹੋਣਾ ਨਹੀਂ।
ਹਾਂ, ਇਹ ਖੜਾ ਜਾਂਗੇ।
कार्रवाई।
ਚੱਕਰ ਕੀ ਹੈ ਤੇਰਾ?
ਚੱਕਰ
ਓਏ ਧੱਕਾ ਲਾ, ਓਏ ਧੱਕਾ ਲਾਈ।
ਇਹਨੂੰ ਹੈ ਓਏ, ਬੜਾ ਕਹਿੰਦੇ ਨੇ ਘੋੜਾ ਹੈ, ਘੋੜਾ। ਵੇਖ ਲਓ ਘੋੜਾ ਖੜਿਆ, ਆਹ ਖੜਾ ਘੋੜਾ।
ਕਿਵੇਂ ਕਰੇਗਾ? ਚੱਲ ਓਏ,
गुरु जी, आप रोस्ट मत करो उस बेचारे को।
ਚੱਲ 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 ਚੱਲ, ਲਾ ਦੋ ਲਾ ਦੋ।
ਕਿਹਨੇ ਲਾਉਣਾ ਇਹ ਤਾਂ।
ਚੱਲ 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 ਚੱਲ, ਆਹ ਵੇਖ ਲਓ, ਆਹ ਹਾਲ ਨੇ।
ये देख लॉर्ड पल्सर।
Lord Pulsar
ਚਲੋ ਠੀਕ ਹੈ ਜੀ, ਹੁਣ ਮਿਲਦੇ ਆਪਾਂ। ਹੁਣ ਆਪਣਾ ਵਲੌਗ the and ਹੈ, ਹੁਣ ਆਪਾਂ ਕੱਲ ਨੂੰ ਮਿਲਦੇ ਆ ਤੇ ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਵਲੌਗ ਦੇ ਨਾਲ।
finally end ਹੋ ਗਿਆ।
ਠੀਕ ਹੈ ਜੀ, Okay, bye, Tata.
ਓਕੇ ਜੀ, bye bye.
Yeah.